ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਇੱਥੇ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਆਪਾਂ ਲੱਗੇ ਹੋਏ ਹਾਂ ਕਲੀਨਿੰਗ ਨੂੰ, ਕਿਉਂਕਿ ਕੀ ਹੋਇਆ ਸੀ ਨਾ ਵੀ ਰਾਤ ਬਹੁਤ ਹੀ ਤੇਜ਼ ਹਨੇਰੀ ਆਈ ਸੀ ਤੇ ਆਪਣੀ ਮਸ਼ੀਨ ਲੇਟ ਆਈ ਸੀ। ਰਾਤ ਬਾਰਾਂ ਵਜੇ ਮਸ਼ੀਨ ਆਈ ਸੀ ਤੇ ਉਸ ਤੋਂ ਪਹਿਲਾਂ ਹਨੇਰੀ ਆ ਕੇ ਹਟ ਚੁੱਕੀ ਸੀ, ਤੇ ਉਹ ਹਨੇਰੀ ਥੋੜ੍ਹੀ ਬਹੁਤੀ ਨਹੀਂ ਸੀ, ਬਹੁਤ ਤੇਜ਼ ਸੀਗੀ। ਤੇ ਹਨੇਰੀ ਨੇ ਘਰੇ ਇੰਨਾ ਜ਼ਿਆਦਾ ਗੰਦ ਪਾ ਦਿੱਤਾ ਨਾ, ਬਾਹਰੋਂ ਬਾਹਰੋਂ ਆਪਾਂ ਸਾਰਾ ਗੰਦ ਚੁੱਕ ਦਿੱਤਾ ਏ ਤੇ ਸਿਰਫ ਹੁਣ ਕਮਰਿਆਂ ਦੀ ਕਲੀਨਿੰਗ ਰਹਿੰਦੀ ਹੈ। ਬਾਹਰੋਂ ਆਪਾਂ ਇੱਕ ਵਾਰੀ ਪੂਰਾ ਵਿਹੜਾ ਹੁੰਜਿਆ, ਕਿਉਂਕਿ ਵਿਹੜਾ ਬਹੁਤ ਹੀ ਗੰਦਾ ਲੱਗ ਰਿਹਾ ਸੀਗਾ, ਕਦੀ ਵੀ ਕੋਈ ਵੀ ਆ ਸਕਦਾ ਸੀ। ਤੇ ਹੁਣ ਕਿਚਨ ਤੁਸੀਂ ਵੇਖ ਸਕਦੇ ਹੋ, ਕਿਚਨ ਦੀ ਕਲੀਨਿੰਗ ਹਜੇ ਆਪਾਂ ਨਹੀਂ ਕੀਤੀ, ਕਿਉਂਕਿ ਫਿਰ ਜਦੋਂ ਰੋਟੀਆਂ ਲਾਉਣੀਆਂ ਹੁੰਦੀਆਂ ਉਦੋਂ ਛਿੱਟੀਆਂ ਲਿਆਈ ਦੀਆਂ ਤੇ ਉਹ ਛਿੱਟੀਆਂ ਨਾਲ ਗੰਦ ਪੈ ਜਾਂਦਾ। ਹੁਣ ਰੋਟੀਆਂ ਲਾ ਲਿੱਤੀਆਂ ਨੇ ਤੇ ਜਦੋਂ ਆਪਾਂ ਬਾਹਰਲੇ ਵਿਹੜੇ ਨੂੰ ਲੱਗੇ ਸੀ ਉਦੋਂ ਦਾਦੀ ਜੀ ਰੋਟੀਆਂ ਲਾਉਣ ਲੱਗ ਗਏ ਸੀ, ਰੋਟੀਆਂ ਲਾ ਲਿੱਤੀਆਂ। ਤੁਸੀਂ ਤੁਹਾਨੂੰ ਮੈਂ ਨਾ ਦਿਖਾ ਦਿੰਦਾ ਵੀ ਕਿੰਨੀ ਕੁ ਹਨੇਰੀ ਆਈ ਸੀ। ਆ ਵੇਖੋ, ਇੱਥੇ ਭਾਂਡੇ ਮਾਂਜੇ ਹੋਏ ਪਏ ਸੀਗੇ ਤੇ ਆ ਵੇਖੋ ਇੰਨਾ ਜ਼ਿਆਦਾ ਹਨੇਰ ਆਇਆ ਸੀਗਾ ਵੀ ਭਾਂਡਿਆਂ ਦੇ ਉੱਤੇ ਅੰਦਰ ਤੱਕ ਰੇਤਾ ਆ ਗਈ ਸੀਗੀ ਤੇ ਕੁਛ ਵੀ ਨਹੀਂ ਦਿਖ ਰਿਹਾ ਸੀਗਾ ਬਾਹਰ ਰਾਤ ਨੂੰ। ਤੇ ਜਿਹੜਾ ਸਮਾਨ ਜਿੱਥੇ ਪਿਆ ਸੀ, ਜਿੱਥੋਂ ਚੁੱਕਿਆ, ਉੱਥੇ ਨਿਸ਼ਾਨ ਹੀ ਪੈ ਗਿਆ। ਬਸ ਹੁਣ ਬਹੁਤ ਹੀ ਔਖਾ ਸੌਖਾ ਹੋ ਕੇ ਆਪਾਂ ਬਾਹਰਲਾ ਵਿਹੜਾ ਹੂੰਝ ਕੇ ਇੱਥੇ ਪੋਚੇ ਲਾਏ ਆ। ਹੁਣ ਆਪਾਂ ਅੰਦਰੋਂ ਕਲੀਨਿੰਗ ਕਰਾਂਗੇ ਪਹਿਲਾਂ ਸਾਰੇ ਕਮਰਿਆਂ ਦੀ ਤੇ ਉਸ ਤੋਂ ਬਾਅਦ ਆਪਾਂ ਅੰਦਰ ਪੋਚੇ ਲਾਵਾਂਗੇ ਤੇ ਫਿਰ ਆਪਾਂ ਜਾਵਾਂਗੇ ਕਿਚਨ ਵੱਲ, ਕਿਚਨ ਦੀ ਕਲੀਨਿੰਗ ਕੰਪਲੀਟ ਕਰਾਂਗੇ। ਹੁਣ ਸਾਰਿਆਂ ਨੂੰ ਪਹਿਲਾਂ ਆਪਾਂ ਬਿਸਤਰੇ ਚੁੱਕ ਲੈਂਦੇ ਹਾਂ ਤੇ ਧਾਰਾਂ ਆਪਾਂ ਟਾਈਮ ਨਾਲ ਕੱਢ ਲੈਂਦੀਆਂ ਸੀ, ਕਿਉਂਕਿ ਆਪਾਂ ਨੂੰ ਪਤਾ ਸੀ ਸਵੇਰੇ ਹੀ ਕਿ ਅੱਜ ਕੰਮ ਬਹੁਤ ਜ਼ਿਆਦਾ ਹੋਊਗਾ, ਕਿਉਂਕਿ ਰਾਤ ਨੂੰ ਹਨੇਰੀ ਨੇ ਆਣ ਕੇ ਭਾਂਡੇ ਖੜਕਾ ਦਿੱਤੇ ਸੀਗੇ ਤੇ ਬਾਹਰ ਜਿਹੜਾ ਟੋਕਰਾ ਪਿਆ ਸੀ ਉਹ ਵੀ ਡਿੱਗ ਗਿਆ ਸੀਗਾ। ਰਾਤ ਨੂੰ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਤੇ ਆਪਾਂ ਭਾਂਡੇ ਮਾਂਜ ਕੇ ਰੱਖੇ ਹੋਏ ਸੀਗੇ ਤੇ ਉਹ ਹਨੇਰੀ ਨੇ ਉਹ ਹਰੇ ਰੰਗ ਵਾਲਾ ਜਿਹੜਾ ਆਪਣਾ ਟੋਕਰਾ ਹੈਗਾ ਉਹ ਵੀ ਡੇਗ ਕੇ ਸਾਰੇ ਭਾਂਡੇ ਖਿਲਾਰਤੇ। ਉਹ ਵੀ ਸਵੇਰੇ ਉੱਠ ਕੇ ਭਾਂਡੇ ਵੀ ਮਾਂਜਣੇ ਪਏ ਤੇ ਘਰ ਦੀ ਸਾਰੀ ਕਲੀਨਿੰਗ ਵੀ ਕਰਨੀ ਪਈ। ਫਿਰ ਬਾਰਾਂ ਵਜੇ ਤੂੜੀ ਵਾਲੀ ਮਸ਼ੀਨ ਆ ਗਈ ਸੀਗੀ। ਫਿਰ ਉੱਠ ਕੇ ਉਹ ਪਾਪਾ ਜੀ ਤੇ ਮਾਮਾ ਜੀ ਆ ਗਏ ਸੀਗੇ, ਉਹਨਾਂ ਨੂੰ ਰੋਟੀ ਫੜਾਈ। ਅੰਕਲ ਜੀ ਘਰੇ ਚਲ ਗਏ ਸੀਗੇ ਆਪਦੀ ਰੋਟੀ ਲੈ ਕੇ। ਤੇ ਫਿਰ ਉਸ ਤੋਂ ਬਾਅਦ ਹਨੇਰੀ ਨੇ ਗੇਟ ਖੋਲ੍ਹ ਦਿੱਤਾ ਪਰਲੇ ਹਾਤੇ ਦਾ। ਉਹ ਮਸ਼ੀਨ ਆਉਣ ਤੋਂ ਪਹਿਲਾਂ ਦੀ ਗੱਲ ਹੈ, ਉਹ ਗੇਟ ਖੁੱਲ੍ਹਿਆ ਹੋਇਆ ਸੀਗਾ ਪਹਿਲਾਂ ਹੀ ਤੇ ਉਹ ਹਵਾ ਪ੍ਰੈਸ਼ਰ ਪੈਣ ਦੇ ਕਾਰਨ ਆਪਣੇ ਵੱਡੇ ਤੂੜੀ ਵਾਲੇ ਅੰਦਰ ਦਾ ਜਿਹੜਾ ਗੇਟ ਸੀ ਉਹ ਖੁੱਲ੍ਹ ਗਿਆ। ਉਹ ਫਿਰ ਜਾ ਕੇ ਮੈਂ ਤੇ ਮੰਮੀ ਨੇ ਤੇ ਦਾਦੀ ਨੇ ਲਾਇਆ ਉੱਠ ਕੇ। ਮਤਲਬ ਰਾਤ ਨੂੰ ਬਹੁਤ ਹੀ ਜ਼ਿਆਦਾ ਦਿੱਕਤ ਆਈ, ਹਨੇਰੀ ਨੇ ਬਹੁਤ ਹੀ ਜ਼ਿਆਦਾ ਤੰਗ ਕੀਤਾ। ਗੰਦ ਤੇ ਚਲੋ ਜਿਹੜਾ ਪਾ ਕੇ ਗਈ ਪਾ ਕੇ ਹੀ ਗਈ, ਰਾਤ ਨੂੰ ਸੌਣ ਵੀ ਨਹੀਂ ਦਿੱਤਾ। ਤੇ ਹਨੇਰੀ ਵਾਲਾ ਹਨੇਰੀ ਦੇ ਨਾਲ ਗੇਟ ਖੁੱਲ੍ਹ ਗਿਆ ਉਹਦਾ। ਫਿਰ ਜੇ ਉਹ ਗੇਟ ਨਾ ਲਾਉਂਦੇ ਤਾਂ ਉਹ ਸਾਰੀ ਤੂੜੀ ਉੱਡ ਜਾਣੀ ਸੀ ਬਾਹਰ। ਫਿਰ ਉਹ ਗੇਟ ਲਾ ਕੇ ਆਏ। ਫਿਰ ਉੱਧਰ ਸਾਰੇ ਗੇਟ ਲਾਉਣ ਤੋਂ ਬਾਅਦ ਪਸ਼ੂਆਂ ਨੂੰ ਪਾਸੇ ਕੀਤਾ ਨਿੰਮ ਤੋਂ, ਕਿਉਂਕਿ ਨਿੰਮ ਦਾ ਕੋਈ ਵੀ ਟਾਹਣਾ ਟੁੱਟ ਕੇ ਉੱਤੇ ਡਿੱਗ ਸਕਦਾ ਸੀਗਾ। ਨਿੰਮ ਥੱਲੋਂ ਪਾਸੇ ਕੀਤਾ ਪਸ਼ੂਆਂ ਨੂੰ ਤੇ ਜਿਹੜੀਆਂ ਕੱਟੀਆਂ ਵੱਛੀਆਂ ਸੀ ਉਹਨਾਂ ਨੂੰ ਵੀ ਪਾਸੇ ਕੀਤਾ।
ਅਤੇ ਫਿਰ ਆਣ ਕੇ ਆਪਾਂ ਰੈਸਟ ਕੀਤਾ। ਮੈਂ ਤਾਂ ਸੌਂ ਗਿਆ ਸੀ, ਫਿਰ ਬਾਰਾਂ ਵਜੇ ਮਸ਼ੀਨ ਆ ਗਈ ਸੀ, ਫਿਰ ਮੰਮੀ ਜੀ ਉੱਠੇ, ਫਿਰ ਸਾਰਿਆਂ ਨੂੰ ਰੋਟੀ ਖਵਾਈ, ਫਿਰ ਭਾਂਡੇ ਮਾਂਜੇ ਰੋਟੀ ਵਾਲੇ, ਫਿਰ ਕਿਤੇ ਜਾ ਕੇ ਰੈਸਟ ਕੀਤਾ। ਅਤੇ ਫਿਰ ਸਵੇਰੇ ਛੇ ਵਜੇ ਉੱਠਣਾ ਹੁੰਦਾ ਹੈ ਧਾਰਾਂ ਕੱਢਣ ਵਾਸਤੇ। ਪਾਪਾ ਜੀ ਤਾਂ ਸਵੇਰੇ ਚਾਰ ਵਜੇ ਹੀ ਉੱਠ ਜਾਂਦੇ ਆ। ਅਤੇ ਹੁਣ ਆਪਾਂ ਸਾਰਾ ਕੰਮ ਅੰਦਰਾਂ ਦਾ ਕੰਪਲੀਟ ਕਰ ਲਿੱਤਾ। ਹੁਣ ਆਪਣੀ ਕਿਚਨ ਦੀ ਵੀ ਜਿੰਨੀ ਵੀ ਕਲੀਨਿੰਗ ਸੀ ਨਾ, ਆਪਾਂ ਸਾਰੀ ਕੰਪਲੀਟ ਕਰ ਲਿੱਤੀ ਹੈ। ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਡੱਬੇ ਪੂੰਝ ਦਿੱਤੇ ਸੀਗੇ, ਡਸਟਿੰਗ ਹੋ ਗਈ ਸੀਗੀ, ਛਾਨਣਾ ਸਾਫ਼ ਕਰ ਦਿੱਤਾ ਸੀਗਾ ਜਿਹ 'ਚ ਭਾਂਡੇ ਰੱਖੀਦੇ ਆ, ਸਾਰੇ ਭਾਂਡੇ ਧੋ ਦਿੱਤੇ ਆ। ਅਤੇ ਹੁਣ ਜਿੰਨਾ ਵੀ ਹਨੇਰੀ ਨੇ ਗੰਦ ਪਾਇਆ ਸੀ, ਆਪਾਂ ਆਲਮੋਸਟ ਸਾਰਾ ਚੱਕ ਦਿੱਤਾ ਏ। ਅਤੇ ਹੁਣ ਆਪਾਂ ਫ੍ਰੀ ਹਾਂ। ਅਤੇ ਅੱਜ ਆਪਾਂ ਦੁਪਹਿਰੇ ਰੋਟੀ ਵੀ ਨਾ ਇੱਕ ਵਜੇ ਖਾਧੀ, ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਮੰਮੀ ਜੀ ਨੇ, ਕਿਉਂਕਿ ਹਨੇਰੀ ਗੰਦ ਬਹੁਤ ਹੀ ਜ਼ਿਆਦਾ ਪਾ ਗਈ ਸੀਗੀ ਅਤੇ ਉਹ ਚੁੱਕਦੇ ਚੁੱਕਦੇ ਟਾਈਮ ਲੱਗ ਹੀ ਗਿਆ। ਅਤੇ ਰਾਤ ਨੂੰ ਟਾਈਮ ਨਾਲ ਸੁੱਤੇ ਹੀ ਨਹੀਂ ਅਤੇ ਦਿਨੇ ਟਾਈਮ ਨਾਲ ਉੱਠਣਾ ਪਿਆ ਅਤੇ ਹੁਣ ਟਾਈਮ ਨਾਲ ਰੋਟੀ ਵੀ ਨਹੀਂ ਖਾਧੀ ਗਈ। ਅਤੇ ਅੱਜ ਨਾਲੇ ਕੱਪੜੇ ਵੀ ਧੋਣੇ ਆ, ਫਿਰ ਉਸ ਤੋਂ ਬਾਅਦ ਬਾਥਰੂਮ ਟੋਇਲਟ ਕਲੀਨ ਕਰਾਂਗੇ। ਇੱਥੇ ਦਾਦੀ ਜੀ ਮੱਖਣੀ ਕੱਢਣ ਡਏ ਨੇ, ਇੱਕ ਠੂਲਾ ਰੱਖਿਆ ਸੀਗਾ ਦਾਦੀ ਜੀ ਨੇ ਬਰਫ਼ ਦਾ ਬਾਹਰ ਕੱਢ ਕੇ ਤਾਂ ਕਿ ਮੱਖਣੀ ਛੇਤੀ ਨਿਕਲ ਜਾਵੇ, ਅਤੇ ਉਹ ਹੁਣ ਨਾਲ ਦੀ ਨਾਲ ਹੀ ਭਰ ਕੇ ਰੱਖ ਦੇਣਗੇ। ਅਤੇ ਉਸ ਤੋਂ ਬਾਅਦ ਮਧਾਣੀ ਲਾਈ ਹੋਈ ਹੈ ਅਤੇ ਫਿਰ ਕੱਢ ਲੈਣਗੇ ਮੱਖਣੀ। ਅਤੇ ਇੱਥੇ ਤੁਸੀਂ ਵੇਖ ਸਕਦੇ ਹੋ ਪਲੇਟਾਂ ਜਿਹੜੀਆਂ ਉਹ ਲਿਸ਼ਕਣ ਲਾ ਦਿੱਤੀਆਂ ਨੇ ਮੰਮੀ ਜੀ ਨੇ, ਕਿਉਂਕਿ ਇੱਕ ਵਾਰੀ ਕੀ ਹੁੰਦਾ ਨਾ ਕਿ ਆਪਾਂ ਕਲੀਨਿੰਗ ਨੂੰ ਲੱਗ ਜਾਈਏ ਨਾ, ਫਿਰ ਆਪਾਂ ਨੂੰ ਰੈਸਟ ਨਹੀਂ ਕਰਨਾ ਚਾਹੀਦਾ ਵਿੱਚ। ਫਿਰ ਆਪਾਂ ਨੂੰ ਨਾ ਉਹਨੂੰ ਮਤਲਬ ਇੱਕ ਏਮ ਹੀ ਬਣਾ ਲੈਣਾ ਚਾਹੀਦਾ ਵੀ ਹਾਂ ਹੁਣ ਇੱਕ ਵਾਰੀ ਲੱਗ ਗਏ ਹਾਂ ਅਤੇ ਸਾਰੀ ਕਲੀਨਿੰਗ ਕੰਪਲੀਟ ਕਰਕੇ ਹੀ ਬੈਠਾਂਗੇ, ਵਰਨਾ ਆਪਾਂ ਰੈਸਟ ਨਹੀਂ ਕਰਨਾ। ਜੇ ਆਪਾਂ ਇੱਕ ਵਾਰੀ ਬੈਠ ਜਾਈਏ, ਥੋੜ੍ਹਾ ਜਿਹਾ ਕੰਮ ਕੀਤਾ ਬੈਠ ਜਾਈਏ, ਥੋੜ੍ਹਾ ਜਿਹਾ ਕੰਮ ਕੀਤਾ ਬੈਠ ਜਾਈਏ, ਤਾਂ ਫਿਰ ਉਹ ਆਪਾਂ ਨੂੰ ਆਲਸ ਪੈ ਜਾਂਦੀ ਹੈ ਕੰਮ ਦੀ ਵੀ ਹੁਣ ਹੁਣ ਬੈਠ ਹੀ ਜਾਂਦੇ ਹਾਂ, ਹੁਣ ਬਾਅਦ 'ਚੋਂ ਕਰ ਲਾਂਗੇ ਜਾਂ ਸ਼ਾਮ ਨੂੰ ਕਰ ਲਾਂਗੇ ਜਾਂ ਦੁਪਹਿਰੇ ਕਰ ਲਾਂਗੇ। ਫਿਰ ਉਹ ਰਹਿੰਦਾ ਰਹਿੰਦਾ ਰਹਿ ਜਾਂਦਾ ਅਤੇ ਫਿਰ ਉਹ ਕਲੀਨਿੰਗ ਜਿਹੜੀ ਹੋਣੀ ਹੁੰਦੀ ਆ ਉਹ ਤਾਂ ਹੁੰਦੀ ਨਹੀਂ, ਨਾਲੇ ਗੰਦ ਹੋਰ ਜ਼ਿਆਦਾ ਪੈ ਜਾਂਦਾ। ਅਤੇ ਬਾਥਰੂਮ ਟੋਇਲਟ ਦਾ ਵੀ ਆਹੀ ਹਾਲ ਹੈ, ਬਹੁਤ ਜ਼ਿਆਦਾ ਹਨੇਰੀ ਆਈ ਸੀ ਜਿਹਦੇ ਨਾਲ ਵੀ ਅੰਦਰੋਂ ਬਾਹਰੋਂ ਤੱਕ ਪੂਰਾ ਐਂ ਮਿੱਟੀ ਚੜ੍ਹਾ ਦਿੱਤੀ ਫਰਸ਼ਾਂ ਦੇ ਉੱਤੇ। ਅਤੇ ਹੁਣ ਇੱਥੇ ਸਾਰਿਆਂ ਨਾਲੋਂ ਪਹਿਲਾਂ ਕੱਪੜੇ ਧੋ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਕਲੀਨ ਕਰਾਂਗੇ। ਅਤੇ ਹੁਣ ਕੱਪੜੇ ਸਾਰੇ ਧੁੱਪ ਚੁੱਕੇ ਆ, ਆਪਾਂ ਬਸ ਹੁਣ ਡਰਾਇਰ 'ਚ ਸੁਕਾਉਣ ਵਾਲੇ ਹੀ ਰਹਿੰਦੇ ਆ। ਅਤੇ ਜੀ ਹੁਣ ਆਪਾਂ ਇੱਥੇ ਪਾ ਦਿੰਦੇ ਹਾਂ ਕੱਪੜੇ ਸੁੱਕਣੇ। ਅਤੇ ਸਾਰੇ ਕੱਪੜੇ ਜਿੰਨੇ ਵੀ ਹੈਗੇ ਉਹ ਆਪਾਂ ਧੋ ਲਿੱਤੇ ਆ। ਹਵਾ ਚੱਲੀ ਜਾਂਦੀ ਹੈ ਬਹੁਤ ਤੇਜ਼ ਅਤੇ ਬੱਦਲ ਹੁਣ ਫਿਰ ਚੜ੍ਹ ਕੇ ਆਇਆ ਏ ਅਤੇ ਹੁਣ ਤਾਂ ਡਰ ਹੀ ਲੱਗਣ ਡਿਆ ਵੀ ਕਿਤੇ ਫਿਰ ਨਾ ਹਨੇਰੀ ਆ ਜਾਵੇ, ਕਿਉਂਕਿ ਜੇ ਹੁਣ ਆ ਗਈ ਨਾ ਤਾਂ ਹੁਣ ਫਿਰ ਗੰਦ ਪਾ ਦੂਗੀ ਅਤੇ ਫਿਰ ਇਸ ਤੋਂ ਬਾਅਦ ਆਪਾਂ ਨੂੰ ਸ਼ਾਮ ਨੂੰ ਸਫਾਈ ਫਿਰ ਕਰਨੀ ਪਊਗੀ। ਕੀ ਹੁੰਦਾ ਨਾ ਕਿ ਜੇ ਆਪਣੀ ਸਾਰੀ ਕਲੀਨਿੰਗ ਇੱਕ ਵਾਰੀ ਕੰਪਲੀਟ ਕੀਤੀ ਹੋਵੇ, ਡੇਲੀ ਡੇਲੀ ਕਲੀਨਿੰਗ ਕਰਦੇ ਹੋਈਏ ਨਾ, ਤਾਂ ਉਹ ਆਪਾਂ ਨੂੰ ਸੌਖੀ ਲੱਗਦੀ ਹੈ। ਜੇ ਇੱਕੇ ਦਿਨ ਹਨੇਰੀ ਆ ਜਾਵੇ ਅਤੇ ਜਾਂ ਬਹੁਤ ਜ਼ਿਆਦਾ ਗੰਦ ਪੈ ਜਾਵੇ ਨਾ, ਤਾਂ ਫਿਰ ਆਪਾਂ ਨੂੰ ਟਾਈਮ ਲੱਗਦਾ ਹੀ ਹੈ ਉਹਨੂੰ ਕਲੀਨ ਕਰਦੇ ਹੋਏ, ਕਿਉਂਕਿ ਇੱਕ ਇੱਕ ਨੁੱਕਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਹੋ ਜਾਂਦਾ ਹੈ। ਫਿਰ ਆਪਾਂ ਨੂੰ ਇੱਕ ਇੱਕ ਜਗ੍ਹਾ ਬਹੁਤ ਹੀ ਡੀਪਲੀ ਅਤੇ ਬਹੁਤ ਹੀ ਧਿਆਨ ਨਾਲ ਕਲੀਨ ਕਰਨੀ ਪੈਂਦੀ ਹੈ ਅਤੇ ਇਸੇ ਆਪਣੇ ਧਿਆਨ ਕਾਰਨ ਆਪਣੇ ਜਿਹੜੀ ਸਫਾਈ ਹੁੰਦੀ ਉਹ ਲੇਟ ਹੋ ਜਾਂਦੀ ਹੈ। ਅਤੇ ਅੱਜ ਰੋਟੀ ਆਪਾਂ ਇੱਕ ਵਜੇ ਖਾਧੀ, ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ, ਕੱਪੜੇ ਧੋਣ ਤੋਂ ਬਾਅਦ।
ਤੇ ਉਸ ਤੋਂ ਬਾਅਦ ਆਪਾਂ ਨਹਾ ਲਿਆ ਤੇ ਫਿਰ ਆਪਾਂ ਰੈਸਟ ਕੀਤਾ ਦੋ ਮਿੰਟ, ਕਿਉਂਕਿ ਬਹੁਤ ਜ਼ਿਆਦਾ ਥੱਕ ਗਏ ਸੀਗੇ ਕਲੀਨਿੰਗ ਕਰ ਕਰਕੇ। ਤੇ ਬਾਹਰਲੇ ਜਿਹੜੇ ਦੋ ਥੜੇ ਸੀ ਉਹਨਾਂ ਨੂੰ ਆਪਾਂ ਧੋ ਦਿੱਤਾ ਹੈ। ਫਰਸ਼ ਆਪਾਂ ਉਦੋਂ ਧੋ ਦਿੱਤੀ ਸੀ, ਉਹ ਥੜੇ ਵੀ ਧੋਤੇ ਸੀ, ਲੇਕਿਨ ਉਹ ਆਪਾਂ ਇੱਕ ਵਾਰੀ ਹੋਰ ਧੋ ਦਿੱਤੇ, ਕਿਉਂਕਿ ਇਹ ਨਾ ਬਾਹਰ ਟੂਟੀ ਲੱਗੀ ਹੋਈ ਹੈ ਤੇ ਉਹਦੇ ਵਿੱਚੋਂ ਮਤਲਬ ਜਦੋਂ ਵੀ ਆਪਾਂ ਕੋਈ ਪਾਣੀ ਵਗੈਰਾ ਕੱਢਦੇ ਹੋ, ਇੱਕ ਇੱਕ ਬੂੰਦ ਕਰਕੇ ਉੱਥੇ ਚਿੱਕੜ ਹੋ ਜਾਂਦਾ। ਤੇ ਉਹ ਰਾਤ ਹਨੇਰੀ ਆਈ ਸੀ, ਉੱਥੇ ਮਿੱਟੀ ਜੰਮ ਗਈ ਸੀਗੀ ਤੇ ਇਸੇ ਕਰਕੇ ਫਿਰ ਉਹ ਸਾਰੀ ਫਰਸ਼ ਆਪਾਂ ਨੂੰ ਧੋਣੀ ਪਈ। ਤੇ ਬਾਹਰਲੀ ਫਰਸ਼ ਆਪਾਂ ਸਾਰੀ ਧੋ ਦਿੱਤੀ ਹੈ, ਅੰਦਰ ਪੋਚੇ ਲੱਗ ਗਏ ਨੇ, ਸਾਰੀ ਕਲੀਨਿੰਗ ਕੰਪਲੀਟ ਹੈ। ਹੁਣ ਬਾਥਰੂਮ ਟਾਇਲਟ ਹੀ ਰਹਿੰਦਾ, ਇਹਨੂੰ ਆਪਾਂ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਕਲੀਨ ਕਰ ਦਾਂਗੇ, ਫਿਰ ਆਪਾਂ ਨਹਾ ਲਾਂਗੇ, ਫਿਰ ਆਪਾਂ ਰੋਟੀ ਖਾਵਾਂਗੇ, ਫਿਰ ਕਿਤੇ ਜਾ ਕੇ ਆਪਾਂ ਰੈਸਟ ਕਰ ਪਾਵਾਂਗੇ, ਕਿਉਂਕਿ ਸਵੇਰ ਦੇ ਛੇ ਵਜੇ ਦੇ ਉੱਠ ਕੇ ਲੱਗੇ ਹੋਏ ਆ ਤੇ ਫਿਰ ਕਿਤੇ ਜਾ ਕੇ ਰੈਸਟ ਕਰਨ ਦਾ ਮੌਕਾ ਮਿਲੂਗਾ। ਸਵੇਰੇ ਆਪਾਂ ਉੱਠ ਕੇ ਟਾਈਮ ਨਾਲ ਧਾਰਾਂ ਵੀ ਕੱਢ ਲਿੱਤੀਆਂ ਸੀ, ਕਿਉਂਕਿ ਨਾ ਉੱਠਣ ਤੋਂ ਬਾਅਦ ਘਰ ਵੱਲ ਨੂੰ ਵੇਖਣ ਨੂੰ ਜੀਅ ਨਹੀਂ ਕਰਨ ਡਿਆ ਸੀ, ਇੰਨਾ ਜ਼ਿਆਦਾ ਗੰਦ ਪੈ ਗਿਆ ਸੀਗਾ। ਥਾਂ ਥਾਂ ਪੱਤੇ ਸੀਗੇ, ਥਾਂ ਥਾਂ ਜਿੱਥੇ ਵੀ ਆਪਣੀ ਨਜ਼ਰ ਜਾਂਦੀ ਸੀਗੀ ਉੱਥੇ ਹੀ ਮਿੱਟੀ ਸੀਗੀ। ਤੇ ਤੁਸੀਂ ਆਸਮਾਨ ਦੇਖ ਸਕਦੇ ਹੋ, ਹਜੇ ਵੀ ਐ ਮਤਲਬ ਨਾ ਹਨੇਰੀ ਵਾਲਾ ਮੌਸਮ ਹੋਈ ਜਾਂਦਾ ਹੈ। ਤੇ ਹੁਣ ਆਪਾਂ ਨੂੰ ਸੱਚੀ ਡਰ ਲੱਗ ਰਿਹਾ, ਕਿਉਂਕਿ ਜੇ ਇੱਕ ਵਾਰੀ ਆਪਾਂ ਪੂਰੀ ਮਿਹਨਤ ਦੇ ਨਾਲ ਘਰ ਦੀ ਕਲੀਨਿੰਗ ਕਰ ਦਈਏ ਨਾ ਤੇ ਉਸ ਤੋਂ ਬਾਅਦ ਹਨੇਰੀ ਆ ਜਾਏ ਤੇ ਬਹੁਤ ਦੁੱਖ ਲੱਗਦਾ ਹੈ। ਤੇ ਜੀ ਆਹ ਸ਼ਾਮ ਦਾ ਟਾਈਮ ਹੈਗਾ ਤੇ ਪਾਪਾ ਜੀ ਲੈ ਕੇ ਆਏ ਸੀਗੇ ਬਾਜ਼ਾਰੋਂ ਸੌਦਾ, ਥੋੜ੍ਹਾ ਬਹੁਤਾ ਸੌਦਾ ਰਹਿੰਦਾ ਸੀਗਾ ਤੇ ਫਰੂਟਸ ਜਿਹੜੇ ਸੀਗੇ ਉਹ ਵੀ ਮੁੱਕ ਚੁੱਕੇ ਸੀਗੇ ਤੇ ਨਾਲ ਦੀ ਨਾਲ ਫਰੂਟਸ ਵੀ ਲੈ ਆਂਦੇ ਨੇ, ਕਿਉਂਕਿ ਹੁਣ ਗਰਮੀਆਂ ਆ ਚੁੱਕੀਆਂ ਨੇ ਤੇ ਰਾਤ ਨੂੰ ਦੁੱਧ ਦੀ ਜਗ੍ਹਾ ਆਪਾਂ ਹੁਣ ਫਰੂਟਸ ਦੇ ਜੂਸ ਨੂੰ ਕਰ ਦੇਵਾਂਗੇ, ਹੈ ਨਾ। ਤੇ ਨਾਲ ਕੋਲਡ ਡਰਿੰਕ ਲਿਆਂਦੀ ਸੀਗੀ, ਪਹਿਲਾਂ ਵਾਲੀਆਂ ਦੋ ਕੋਲਡ ਡਰਿੰਕਸ ਖਤਮ ਹੋ ਗਈਆਂ ਸੀ, ਕਿਉਂਕਿ ਤੁਹਾਨੂੰ ਪਤਾ ਮਸ਼ੀਨ ਚੱਲੀ ਜਾਂਦੀ ਹੈ ਤੇ ਮਸ਼ੀਨ ਤੋਂ ਆਉਂਦੇ ਹੀ ਨਾ ਤੇ ਕੋਈ ਚਾਹ ਮੰਗਦਾ ਏ, ਸਿੱਧਾ ਜਾਂ ਤਾਂ ਠੰਡੀ ਲੱਸੀ ਮੰਗਣਗੇ ਮਿੱਠੀ ਵਾਲੀ ਤੇ ਜਾਂ ਕੋਲਡ ਡਰਿੰਕ ਮੰਗਣਗੇ। ਤੇ ਫਿਰ ਉਹ ਦੋ ਕੋਲਡ ਡਰਿੰਕ ਸੀਗੀਆਂ ਮੁੱਕ ਗਈਆਂ ਸੀ, ਅੱਜ ਇੱਕ ਹੋਰ ਬੋਤਲ ਲੈ ਆਂਦੀ ਹੈ। ਹੁਣ ਆਪਾਂ ਤੁਹਾਨੂੰ ਸੌਦਾ ਦਿਖਾ ਦਿੰਦੇ ਹਾਂ ਆਪਾਂ ਕਿਹੜਾ ਕਿਹੜਾ ਮੰਗਾਇਆ। ਸਾਰਿਆਂ ਨਾਲੋਂ ਪਹਿਲਾਂ ਇੱਕ ਬਿਸਕੁਟ ਦਾ ਪੈਕੇਟ ਹੈ, ਨਾਲ ਆ ਬਦਾਮ ਹੈ ਚਾਹ ਦੇ ਨਾਲ ਖਾਣ ਵਾਲੇ, ਤੇ ਪੱਤੀ ਹੈ। ਪੱਤੀ ਦਾ ਵੈਸੇ ਇੱਕ ਡੱਬਾ ਸੀਗਾ ਲੇਕਿਨ ਆਪਾਂ ਮੰਗਾ ਲਿੱਤੀ। ਨਾਲ ਆ ਡਾਲਡਾ ਘੇ ਹੈ ਤੇ ਆਹ ਹੈਗੇ ਹੈ ਸਾਬਣ, ਇੱਕ ਭਾਂਡੇ ਮਾਂਜਣ ਵਾਲਾ ਹੈ ਤੇ ਇੱਕ ਨਹਾਉਣ ਵਾਲਾ ਹੈ। ਤੇ ਬਾਕੀ ਜਿਹੜਾ ਹੈਗਾ ਉਹ ਲਿਫਾਫੇ ਦੇ ਵਿੱਚ ਉਹ ਹੈਗਾ ਗੁੜ। ਤੇ ਇੰਨਾ ਕੁ ਸੌਦਾ ਸੀਗਾ ਜਿਹੜਾ ਮੁੱਕਿਆ ਸੀਗਾ ਉਹ ਆਪਾਂ ਮੰਗਾ ਲਿੱਤਾ ਹੈ। ਪੱਤੀ ਸੀਗੀ ਪਰ ਥੋੜ੍ਹੀ ਸੀਗੀ, ਫਿਰ ਇਸੇ ਕਰਕੇ ਆਪਾਂ ਮੰਗਾ ਲਿੱਤੀ। ਡਾਲਡਾ ਘੇ ਹੈ ਨਹੀਂ ਸੀਗਾ, ਉਹ ਮੰਗਾ ਲਿੱਤਾ ਹੈ। ਨਹਾਉਣ ਵਾਲਾ ਸਾਬਣ ਹੈ ਨਹੀਂ ਸੀ, ਉਹ ਮੰਗਾ ਲਿਆ ਹੈ। ਤੇ ਕੱਪੜੇ ਧੋਣ ਵਾਲਾ ਸਾਬਣ, ਭਾਂਡੇ ਮਾਂਜਣ ਵਾਲਾ ਸਾਬਣ ਮੁੱਕਣ ਵਾਲਾ ਸੀ, ਇਸੇ ਕਰਕੇ ਉਹ ਮੰਗਾ ਲਿੱਤਾ ਹੈ। ਤੇ ਬਾਕੀ ਜਿਹੜਾ ਖਾਣ ਪੀਣ ਵਾਲਾ ਸਮਾਨ ਸੀਗਾ ਉਹ ਵੀ ਮੁੱਕਿਆ ਸੀਗਾ, ਉਹ ਵੀ ਮੰਗਾ ਲਿੱਤਾ ਹੈ। ਤੇ ਹੁਣ ਆਪਾਂ ਸਾਰੇ ਸਮਾਨ ਨੂੰ ਆਪਦੇ ਆਪਦੇ ਡੱਬਿਆਂ ਦੇ ਵਿੱਚ ਜਿਹੜਾ ਹੈਗਾ ਉਹ ਰੀਫਿਲ ਕਰ ਦਾਂਗੇ। ਨਾਲ ਆਪਾਂ ਬਿਸਕਿਟ ਮੰਗਾਏ ਨੇ, ਜਿਹੜੇ ਘਰ ਦੇ ਕੱਢੇ ਹੁੰਦੇ ਬਿਸਕੁਟ ਨੇ ਉਹ ਮੰਗਾਏ ਹੋਏ ਨੇ, ਕਿਉਂਕਿ ਉਹ ਵੀ ਆਪਾਂ ਪਹਿਲਾਂ ਲਿਆਂਦੇ ਸੀ, ਉਹ ਮੁੱਕ ਗਏ ਆ ਤੇ ਨਾਲ ਆਪਾਂ ਉਹ ਵੀ ਮੰਗਾ ਲਿੱਤੇ ਨੇ। ਹੁਣ ਸਾਰੇ ਸੌਦੇ ਨੂੰ ਡੱਬਿਆਂ ਦੇ ਵਿੱਚ ਰੱਖ ਦਿੰਨੇ ਆ ਤਾਂ ਕਿ ਐਵੇਂ ਸ਼ਿਲਫ ਦੇ ਉੱਤੇ ਗੰਦ ਜਿਹਾ ਨਾ ਪਿਆ ਹੋਵੇ। ਤੇ ਇੱਥੇ ਮੰਮੀ ਜੀ ਮੈਨੂੰ ਦੱਸਦੇ ਸੀ ਗੁੜ ਗੁੜ ਜਿਹੜਾ ਹੈਗਾ ਉਹ ਨਿੱਕੀਆਂ ਨਿੱਕੀਆਂ ਪੇਸੀਆਂ ਨੇ ਪਤਾਸੇ ਜਿੱਡੀਆਂ। ਤੇ ਰੋਟੀ ਤੋਂ ਬਾਅਦ ਪਾਪਾ ਜੀ ਗੁੜ ਮੰਗਦੇ ਨੇ, ਫਿਰ ਇੱਕ ਪੇਸੀ ਚੱਕ ਕੇ ਫੜਾ ਦਿਆ ਕਰਾਂਗੇ। ਪਹਿਲਾਂ ਤੋੜਨੀ ਪੈਂਦੀ ਸੀ ਕਿਉਂਕਿ ਵੱਡੀਆਂ ਪੇਸੀਆਂ ਹੁੰਦੀਆਂ ਸੀਗੀਆਂ।
ਤੇ ਹੁਣ ਜਿੰਨਾ ਵੀ ਸੌਦਾ ਹੈਗਾ ਆਪਾਂ ਸਾਰਾ ਡੱਬਿਆਂ 'ਚ ਰੀਫਿਲ ਕਰ ਦਾਂਗੇ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਨਾ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੇ ਪਲੀਜ਼ ਦੱਸਿਆ ਕਰੋ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਨੂੰ ਸਾਡੇ ਵਲੌਗ ਕਿਹੋ ਜਿਹੇ ਲੱਗਦੇ ਨੇ। ਤੇ ਆਪਾਂ ਸਾਰੀ ਮਿਹਨਤ ਤੁਹਾਡੇ ਵਾਸਤੇ ਕਰਦੇ ਹਾਂ ਵੀ ਤੁਹਾਨੂੰ ਜਿਹੜੇ ਵਲੌਗ ਹੈਗੇ ਨੇ ਉਹ ਵਧੀਆ ਲੱਗਣ, ਵੀ ਸਾਡਾ ਲਾਈਫ ਸਟਾਈਲ ਕਿਹੋ ਜਿਹਾ ਹੈ, ਅਸੀਂ ਕਿਵੇਂ ਰਹਿੰਦੇ ਹਾਂ। ਤੇ ਹੁਣ ਤੱਕ ਆਉਣ ਵਾਲੇ ਵਲੌਗਸ ਦੇ ਵਿੱਚ ਵੀ ਐਵੇਂ ਹੀ ਆਪਾਂ ਆਪਦੀ ਲਾਈਫ ਸਟਾਈਲ ਦਿਖਾਉਂਦੇ ਰਵਾਂਗੇ, ਜੋ ਜੋ ਬਦਲਾਵ ਹੋਣਗੇ। ਤੇ ਐਵੇਂ ਹੀ ਤੁਸੀਂ ਸਾਡੀ ਫੈਮਿਲੀ ਬਣ ਕੇ ਸਾਨੂੰ ਪਿਆਰ ਦਿੰਦੇ ਰਹੋ, ਆਪਦਾ ਸਪੋਰਟ ਕਰਦੇ ਰਹੋ ਤੇ ਐਵੇਂ ਹੀ ਸਾਡੇ ਲਈ ਦੁਆਵਾਂ ਕਰਦੇ ਰਹੋ ਤਾਂ ਕਿ ਸਾਡਾ ਜਿਹੜਾ ਚੈਨਲ ਹੈਗਾ ਉਹ ਜਲਦੀ ਮੋਨੋਟਾਈਜ਼ ਹੋ ਜਾਵੇ ਤੇ ਸਾਡੇ ਵੀ ਜਲਦੀ ਸਬਸਕ੍ਰਾਈਬਰ ਵੱਧ ਜਾਣ ਤੇ ਸਾਨੂੰ ਵੀ ਸਿਲਵਰ ਪਲੇ ਬਟਨ ਆ ਜਾਵੇ, ਕਿਉਂਕਿ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਹੈ, ਹੈ ਨਾ। ਜੇ ਤੁਸੀਂ ਮਤਲਬ ਸਾਨੂੰ ਪਿਆਰ ਕਰੋਗੇ, ਸਾਡੀ ਵੀਡੀਓਜ਼ ਨੂੰ ਸਪੋਰਟ ਕਰੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ ਤੇ ਅਸੀਂ ਵੀ ਗਰੋਥ ਕਰਾਂਗੇ, ਹੈ ਨਾ। ਜਿੰਨੇ ਵੀ ਸਬਸਕ੍ਰਾਈਬਰਸ ਜਾਂ ਯੂਟਿਊਬਰ ਹੁੰਦੇ ਨੇ ਉਹ ਸਾਰੇ ਵਿਊਵਰਸ ਦੇ ਉੱਤੇ ਡਿਪੈਂਡ ਹੁੰਦੇ ਨੇ। ਜਿੰਨੇ ਵਿਊਵਰਸ ਮਤਲਬ ਉਹਨਾਂ ਨੂੰ ਪਿਆਰ ਕਰਦੇ ਨੇ, ਹੈ ਨਾ, ਤੇ ਉਨੀ ਉਹ ਜਲਦੀ ਗਰੋਥ ਕਰਦੇ ਨੇ। ਤੇ ਹੁਣ ਆਪਾਂ ਜਿਹੜੇ ਬਿਸਕਿਟ ਹੈਗੇ ਆ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਤੇ ਲਿਫਾਫੇ ਸਮੇਤ ਹੀ ਆਪਾਂ ਅੰਦਰ ਰੱਖ ਦਿੰਦੇ ਹਾਂ, ਤਾਂ ਕਿ ਜਿਹੜੇ ਬਿਸਕਿਟ ਹੈਗੇ ਆ ਉਹਨਾਂ ਵਿੱਚੋਂ ਨਾ ਡੱਬੇ ਦਾ ਹਮਕ ਜਿਹਾ ਨਾ ਆਵੇ। ਤੇ ਆਹ ਜਿਹੜੇ ਬਿਸਕਿਟ ਸੀ ਆ ਪਹਿਲਾਂ ਨਾਲੋਂ ਕਾਫੀ ਵਧੀਆ ਨੇ, ਕਿਉਂਕਿ ਪਹਿਲਾਂ ਵਾਲੇ ਬਿਸਕਿਟ ਜਿਹੜੇ ਸੀਗੇ ਉਹ ਟੁੱਟੇ ਜਿਹੇ ਹੋਏ ਸੀਗੇ। ਤੇ ਨਾਲ ਹੀ ਜਿਹੜਾ ਚਾਹ ਦੇ ਨਾਲ ਖਾਣ ਵਾਲਾ ਸਮਾਨ ਹੈ ਉਹਨੂੰ ਵੀ ਇਸੇ ਡੱਬੇ 'ਚ ਹੀ ਰੱਖ ਦਿੰਦੇ ਹਾਂ। ਤੇ ਜਿੰਨਾ ਸੌਦਾ ਸੀਗਾ ਉਹ ਆਪਾਂ ਸਾਰਾ ਰੀਫਿਲ ਕਰ ਦਿੱਤਾ ਹੈ। ਤੇ ਜੀ ਸ਼ਾਮ ਦਾ ਟਾਈਮ ਹੈਗਾ ਇਹ, ਧਾਰਾਂ ਆਪਾਂ ਕੱਢ ਲਿਆਂਦੀਆਂ ਨੇ ਤੇ ਨ ਬੱਦਲ ਆਏ ਸੀਗੇ ਤੇ ਮੌਸਮ ਬਿਲਕੁਲ ਸਹੀ ਹੋ ਗਿਆ, ਸਾਫ਼ ਹੋ ਗਿਆ ਆਸਮਾਨ। ਪਹਿਲਾਂ ਐਂ ਲੱਗਦਾ ਸੀਗਾ ਵੀ ਹਨੇਰੀ ਆਊਗੀ ਤੇ ਪਰ ਨਹੀਂ ਆਈ ਹਨੇਰੀ। ਉਹ ਵੈਸੇ ਹੀ ਆਸਮਾਨ ਜਿਹੜਾ ਸੀਗਾ ਉਹ ਇੱਕੋ ਦਮ ਨਾ ਮਤਲਬ ਕਾਲਾ ਕਾਲਾ ਹੋ ਗਿਆ ਸੀਗਾ ਤੇ ਇੰਝ ਲੱਗ ਹੀ ਰਿਹਾ ਸੀਗਾ ਵੀ ਬਸ ਹੁਣ ਦੁਬਾਰਾ ਹਨੇਰੀ ਆਊਗੀ ਜਾਂ ਮੀਂਹ ਆਊਗਾ। ਤੇ ਜੇ ਹਨੇਰੀ ਦੇ ਨਾਲ ਮੀਂਹ ਆ ਜਾਂਦਾ ਨਾ ਤੇ ਉਹ ਸਾਰੀ ਫਰਸ਼ਾਂ ਦੇ ਉੱਤੇ ਮਿੱਟੀ ਜੰਮ ਜਾਂਦੀ ਤੇ ਉਹਨੂੰ ਕਰਦੇ ਹੋਏ ਨਾ ਤੇ ਆਪਣਾ ਪੂਰਾ ਦਿਨ ਹੀ ਲੰਘ ਜਾਂਦਾ। ਤੇ ਫਿਰ ਉਹ ਕਲੀਨਿੰਗ ਹੋਣ ਤੇ ਆਪਣੇ ਤੋਂ ਹੋਣੀ ਨਹੀਂ ਸੀ, ਕਿਉਂਕਿ ਸ਼ਾਮ ਪੈ ਗਈ ਸੀ, ਸਿਰਫ ਝਾੜੂ ਝਾੜੂ ਹੀ ਲੱਗਣਾ ਸੀਗਾ। ਤੇ ਹੋਪਫੁਲੀ ਜਿੰਨੇ ਵੀ ਬੱਦਲ ਸੀਗੇ ਉਹ ਸਾਰੇ ਗਾਇਬ ਹੋ ਗਏ ਤੇ ਆਸਮਾਨ ਜਿਹੜਾ ਸੀ ਉਹ ਸਾਫ਼ ਹੋ ਗਿਆ ਏ ਤੇ ਹਵਾ ਹਵਾ ਕਾਫੀ ਵਧੀਆ ਚੱਲ ਰਹੀ ਹੈ, ਠੰਡੀ ਠੰਡੀ। ਤੇ ਘਰ ਕਾਫੀ ਵਧੀਆ ਲੱਗਦਾ ਜਦੋਂ ਕਲੀਨ ਹੋਵੇ। ਤੇ ਇੱਥੇ ਦਾਦੀ ਜੀ ਗੁਰਦੁਆਰਿਓਂ ਆਏ ਸੀਗੇ ਤੇ ਹੁਣ ਲਾ ਲੈਣਗੇ ਫਟਾਫਟ ਆਟਾ ਗੁੰਨ ਕੇ ਰੋਟੀਆਂ। ਤੇ ਜੀ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe home.